ਇਹ ਮਿੱਠੀ ਬਾਣੀ ਮੇਰੇ ਸਤਿਗੁਰ ਦੀ, ਮਿੱਠੀ ਬਾਣੀ ਮੇਰੇ ਸਤਿਗੁਰ ਦੀ, ਮੇਰੀ ਆਪਣੀ ਨਾ ਲਿਖੀ ਹੋਈ ਧੁਰ ਦੀ, ਮੇਰੀ ਆਪਣੀ ਨਾ ਲਿਖੀ ਹੋਈ ਧੁਰ ਦੀ। ਮੈਥੋਂ ਆਪਣਾ ਨਾ ਰੂਪ ਨਾ ਤੂੰ ਮੰਗ ਰਾਣੀਏ, ਇਹ ਤਾਂ ਚੜ੍ਹਿਆ ਵਿਆ ਭਗਤੀ ਦਾ ਰੰਗ ਰਾਣੀਏ, ਇਹ ਤਾਂ ਚੜ੍ਹਿਆ ਵਿਆ ਭਗਤੀ ਦਾ ਰੰਗ ਰਾਣੀਏ। ਮੈਂ ਤਾਂ ਲੁੱਟ ਲਈ ਵੇ ਨਾਥ ਦਿਆ ਚੇਲਿਆ, ਲੁੱਟ ਲਈ ਵੇ ਨਾਥ ਦਿਆ ਚੇਲਿਆ, ਧੰਨ ਗੁਰੂ ਜੀ ਨੇ ਦੂਜੀ ਵਾਰ ਮੇਲਿਆ, ਨਾਲ ਚੱਲੂ ਮੈਂ ਟਿੱਲੇ ਤੇ ਅਲਬੇਲਿਆ। ਜਿਹਨੇ ਪਾੜ ਕੇ ਤੇ ਕੰਨ ਤੇਰੇ ਪਾਈਆਂ ਮੁੰਦਰਾਂ, ਉਹਦਾ ਕਰਨਾ ਦੀਦਾਰ ਚਾਹੁੰਦੀ ਰਾਣੀ ਸੁੰਦਰਾਂ, ਉਹਦਾ ਕਰਨਾ ਦੀਦਾਰ ਚਾਹੁੰਦੀ ਰਾਣੀ ਸੁੰਦਰਾਂ, ਉਹਦਾ ਕਰਨਾ ਦੀਦਾਰ ਚਾਹੁੰਦੀ ਰਾਣੀ ਸੁੰਦਰਾਂ।